ਕਬਜ਼ ਜੇ ਅਗਰ ਕਿਸੇ ਬੰਦੇ ਨੂੰ ਲਗਾਤਾਰ ਰਹਿ ਰਹੀ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਇਹਦੇ ਵਿੱਚ ਬਵਾਸੀਰ ਆਮ ਹੋ ਜਾਂਦੀ ਹੈ, ਜਨਮ ਦਿੰਦਾ।
ਯਾਨੀ ਕਿ ਹੋਰ ਬਿਮਾਰੀਆਂ ਨੂੰ ਦਸਤਕ ਦਿੰਦਾ।
ਹਾਂ ਜੀ। ਇੱਕ ਭਗੰਦਰ, ਜਿਹਨੂੰ ਆਪਾਂ ਫਿਸਟੂਲਾ ਇਨ ਐਨੋ ਕਹਿੰਦੇ ਆ, ਉਹ ਵੀ ਹੋ ਜਾਂਦਾ ਹੈ। ਤੇ ਪੈਲਵਿਕ ਫਲੋਰ ਦੇ ਜਿਹੜੇ ਮਸਲ ਨੇ ਉਹਨਾਂ ਨੂੰ ਡੈਮੇਜ ਕਰਦਾ ਹੈ, ਠੀਕ ਹੈ ਜੀ। ਫਿਰ ਇਸ ਤੋਂ ਇਲਾਵਾ ਬਿਆਈ ਫਟ ਜਾਂਦੀ ਹੈ, ਜਿਹਨੂੰ ਆਪਾਂ ਐਨਲ ਫਿਸ਼ਰ ਕਹਿੰਦੇ ਆ, ਉਹ ਵੀ ਚੀਜ਼ ਹੋ ਜਾਂਦੀ ਹੈ।
ਆਪਾਂ ਇਹਦਾ ਇਲਾਜ ਕੁਛ ਦੱਸਾਂਗੇ ਅੱਜ।
ਆਪਾਂ ਨੇ ਇਸਬਗੋਲ ਸਭ ਤੋਂ ਜ਼ਿਆਦਾ ਲੈਣਾ, 60 ਗ੍ਰਾਮ ਆਪਾਂ ਨੇ ਇਸਬਗੋਲ ਲੈ ਲੈਣਾ।
ਠੀਕ ਹੈ ਜੀ।
ਠੀਕ ਹੈ ਜੀ। 15 ਗ੍ਰਾਮ ਆਪਾਂ ਨੇ ਲੈ ਲਈਆਂ ਹੈੜਾਂ। ਠੀਕ ਹੈ, ਕਿੰਨਾ ਹੋ ਗਿਆ? 75। 15 ਗ੍ਰਾਮ ਆਪਾਂ ਨੇ ਲੈ ਲੈਣਾ ਸਨਾਈ ਪੱਤਾ।
ਜੀ।
ਠੀਕ ਹੈ, ਕਿੰਨਾ ਹੋ ਗਿਆ? 90। 10 ਗ੍ਰਾਮ ਆਪਾਂ ਨੇ ਲੈ ਲੈਣਾ ਅਮਲਤਾਸ। 70% ਬੰਦੇ ਇਹਦੇ ਨਾਲ ਠੀਕ ਹੋ ਜਾਣਗੇ, ਜਿਹੜੀਆਂ ਚੀਜ਼ਾਂ ਨੂੰ ਅਪਣਾ ਲੈਣਗੇ ਉਹਦੇ ਨਾਲ ਠੀਕ ਹੋ ਜਾਣਾ 70%। ਜਿਹੜੇ ਲੋਕ ਇੰਡੀਅਨ ਟਾਇਲਟ ਸ਼ੀਟ ਵਰਤਦੇ ਨੇ, ਉਹਨਾਂ ਦੇ ਵਿੱਚ ਜਿਹੜੀ ਇਹ ਕਬਜ਼ ਦੀ ਸਮੱਸਿਆ ਘੱਟ ਹੁੰਦੀ ਹੈ, ਜਿਹੜੇ ਵੈਸਟਰਨ ਟਾਇਲਟ ਸ਼ੀਟ ਵਰਤਦੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਖੜਾਂਗੇ, AMAYAH NATURAL CURE CENTR ਦੇ ਵਿੱਚ। ਕਹਿਣ ਤੋਂ ਭਾਵ ਵੀ ਅੱਜ ਆਪਾਂ ਡਾਕਟਰ ਸਾਹਿਬ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂਗੇ, ਡਾਕਟਰ ਸ਼ਾਹਿਦ ਪਰਵੇਜ਼ ਜੀ, ਜਿਹੜੇ ਕਿ ਆਯੁਰਵੈਦ ਤਰੀਕੇ ਦੇ ਨਾਲ ਹਰੇਕ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਆ ਜਿਹੜਾ ਉਹ ਕਰਦੇ ਨੇ। ਜੇ ਤੁਸੀਂ ਅੰਗਰੇਜ਼ੀ ਦਵਾਈਆਂ ਲੈ ਚੁੱਕੇ ਹੋ, ਤੁਹਾਡਾ ਇਲਾਜ ਨਹੀਂ ਹੋ ਰਿਹਾ, ਤਾਂ ਡਾਕਟਰ ਸਾਹਿਬ ਦੇ ਨਾਲ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਤੇ ਡਾਕਟਰ ਸਾਹਿਬ ਭਲੇ ਦੇ ਕੰਮ ਵੀ ਕਰਦੇ ਨੇ। ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰ ਦਿਓ, ਡਾਕਟਰ ਸਾਹਿਬ ਦੀਆਂ ਗੱਲਾਂ ਬਹੁਤ ਵਧੀਆ ਨੇ। ਗੱਲਬਾਤ ਕਰ ਦਿਆਂਗੇ ਆਪਾਂ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ ਜੀ।
Thank you, ਧੰਨਵਾਦ। ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਸਲਾਮ।
ਜੀ ਡਾਕਟਰ ਸਾਹਿਬ, ਅਸੀਂ ਤੁਹਾਡੇ ਸੈਂਟਰ ਦੇ ਵਿੱਚ ਆਏ ਹਾਂ। ਪਹਿਲਾਂ ਦੇਖਿਆ ਵੜਨਸਾਰ ਵੀ ਬੂਟੇ ਪਏ ਨੇਗੇ, ਕਾਰਨ ਕੀ ਆ ਬੂਟੇ ਪਏ ਨੇਗੇ?
ਬੂਟੇ ਇਹੀ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ, ਇਸ ਵਾਰ ਜਿਹੜਾ ਟੈਂਪਰੇਚਰ 50 ਡਿਗਰੀ ਦੇ ਲਗਭਗ ਚਲਿਆ ਗਿਆ, ਆਪਣਾ ਪੰਜਾਬ ਦਾ 48 ਤੋਂ 50 ਡਿਗਰੀ ਦੇ ਲਗਭਗ ਚਲਿਆ ਗਿਆ। ਹੁਣ ਅਸੀਂ ਇਹ ਇੱਕ ਮਿਸ਼ਨ ਬਣਾ ਲਿਆ ਹੋਇਆ ਕਿ ਅਗਲੇ 2-3 ਸਾਲਾਂ ਦੇ ਵਿੱਚ ਪੰਜਾਬ ਨੂੰ ਹਰਿਆ ਭਰਿਆ ਕਰ ਦਈਏ। ਇਹ ਬਣਾ ਲਿਆ ਮਿਸ਼ਨ ਵੀ ਜਿਹੜਾ ਵੀ ਪੇਸ਼ੈਂਟ ਆਉਂਦਾ ਅਸੀਂ ਉਹਨੂੰ ਇੱਕ ਜਾਂ ਦੋ ਬੂਟੇ, ਜਿੰਨੀ ਕੁ ਵੀ ਉਹਦੇ ਕੋਲ ਜਗ੍ਹਾ ਹੁੰਦੀ ਹੈ, ਮਤਲਬ ਉਹ ਉਹਨੂੰ ਦੇ ਕੇ ਭੇਜੀਏ। ਜਿਹੜਾ ਬੂਟਿਆਂ ਦਾ ਵੀ ਇੱਕ ਬਸ ਚੱਲਣ ਚੱਲਿਆ ਹੋਇਆ ਵੀ ਹਰੇ ਭਰਾ ਕਰਨਾ ਆਪਾਂ ਨੇ, ਜਲਦੀ ਜਲਦੀ ਪਲਾਂਟੇਸ਼ਨ ਕਰਨੀ ਹੈ। ਲੋਕਾਂ 'ਚ ਅਵੇਅਰਨੈਸ ਤਾਂ ਆ ਗਈ ਪਲਾਂਟੇਸ਼ਨ ਨੂੰ ਲੈ ਕੇ ਵੀ ਪਲਾਂਟੇਸ਼ਨ ਅਸੀਂ ਕਰਨੀ ਹੈ। ਪਲਾਂਟੇਸ਼ਨ ਤਾਂ ਕਰੀ ਜਾਂਦੇ ਨੇ, ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਪਲਾਂਟ GMO ਨੇ। GMO ਮਤਲਬ ਜੈਨੇਟਿਕਲੀ ਮੋਡੀਫਾਈ ਹਾਈਬ੍ਰਿਡ ਟਾਈਪ। ਉਹ ਸੋਹਣੇ ਤਾਂ ਲੱਗਦੇ ਨੇ ਦੇਖਣ ਨੂੰ, ਪਰ ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਆਕਸੀਜਨ ਦਿੰਦੇ ਵੀ ਨੇ ਜਾਂ ਐਨਵਾਇਰਮੈਂਟ ਨੂੰ ਆਪਣੇ ਨੂੰ ਹੋਰ ਖਰਾਬ ਕਰਦੇ ਨੇ।
ਠੀਕ ਹੈ।
ਮਤਲਬ ਪਲਾਂਟ ਇਸ ਤਰ੍ਹਾਂ ਦੇ ਚੂਜ਼ ਕਰੋ, ਜਿਸ ਤਰ੍ਹਾਂ ਮੇਰੇ ਕੋਲ ਇੱਥੇ ਅੰਬ ਪਿਆ, ਠੀਕ ਹੈ ਜੀ, ਇਹ ਬਾਹਰੋਂ ਮਲੀਆਬਾਦ ਤੋਂ ਹੀ ਮੰਗਵਾਇਆ। ਅਰਜੁਨ ਹੈ ਆਪਣੇ ਕੋਲ, ਜਾਮਣ ਹੈ, ਕਦਮ ਹੈ, ਠੀਕ ਹੈ ਨਾ। ਮਤਲਬ ਇਸ ਤਰ੍ਹਾਂ ਦੇ ਦੇਸੀ ਪਲਾਂਟ ਨੇ ਜਿਹੜੇ, ਉਹੀ ਯੂਜ਼ ਕਰੋ।
ਠੀਕ ਹੈ ਜੀ।
ਦੇਸੀ ਦੇ ਇਹ ਤੋਂ ਇਲਾਵਾ ਜੇ ਆਪਾਂ ਦੇਖੀਏ ਅਰਜੁਨ ਹੋ ਗਿਆ ਜਾਂ ਆਪਣਾ ਅਸ਼ੋਕਾ ਹੋ ਗਿਆ, ਨਿੰਮ ਹੋ ਗਈ, ਠੀਕ ਹੈ ਨਾ, ਟਾਹਲੀ ਹੋ ਗਈ, ਬਰੋਟਾ ਹੋ ਗਿਆ, ਪਿੱਪਲ ਹੋ ਗਿਆ, ਜਿਹੜੇ ਇਸ ਤਰ੍ਹਾਂ ਦੇ ਪਲਾਂਟ ਨੇ ਇਹ ਐਨਵਾਇਰਮੈਂਟਲ ਫਰੈਂਡਲੀ ਪਲਾਂਟ ਨੇ, ਠੀਕ ਹੈ ਜੀ। ਇਹ ਆਕਸੀਜਨ ਛੱਡਦੇ ਨੇ, ਆਪਾਂ ਨੂੰ ਆਕਸੀਜਨ ਵੱਧ ਤੋਂ ਵੱਧ ਦਿੰਦੇ ਨੇ, ਜਿੰਨੀਆਂ ਵੀ ਪੋਇਜ਼ਨਸ ਗੈਸਿਸ ਹੁੰਦੀਆਂ ਨੇ ਇਹ ਅਬਜ਼ੌਰਬ ਕਰ ਲੈਂਦੇ ਨੇ।
ਠੀਕ ਹੈ ਜੀ।
ਮਤਲਬ ਆਪਣੇ ਐਨਵਾਇਰਮੈਂਟ ਲਈ ਜਿਹੜੇ ਫਾਇਦੇਮੰਦ ਪਲਾਂਟ ਨੇ ਉਹ ਲਗਾਈਏ, ਠੀਕ ਹੈ ਨਾ।
ਸੋ ਡਾਕਟਰ ਸਾਹਿਬ, ਅੱਜ ਗੱਲਬਾਤ ਕਰ ਦਿਆਂਗੇ ਆਪਾਂ ਤੁਹਾਡੇ ਨਾਲ ਛੋਟੀ ਪਰ ਬਹੁਤ ਵੱਡੀ ਬਿਮਾਰੀ, ਜਿਵੇਂ ਕਿ ਤੁਸੀਂ ਸਾਨੂੰ ਆਫਲਾਈਨ ਵੀ ਦੱਸਿਆ ਸੀ ਵੀ ਕਬਜ਼ ਦੀ ਬਹੁਤ ਵੱਡੀ ਬਿਮਾਰੀ ਆ, ਬਹੁਤ ਸਾਰੇ ਲੋਕ ਜੂਝ ਰਹੇ ਨੇ। ਤੁਹਾਡੇ ਮੁਤਾਬਕ ਕਿੰਨੇ ਕੁ ਲੋਕ ਇਸ ਬਿਮਾਰੀ ਨਾਲ ਜੂਝਦੇ ਨੇਗੇ?
ਜੇ ਆਪਾਂ ਲਗਾਈਏ ਆਪਣੀ ਇੰਡੀਅਨ ਪਾਪੂਲੇਸ਼ਨ ਦੇ ਵਿੱਚ, ਆਪਾਂ ਲਗਾ ਕੇ ਚੱਲੋ ਕਿ 1/3 ਲੋਕਾਂ ਨੂੰ ਇਹ ਪ੍ਰੋਬਲਮ ਹੈ, ਮਤਲਬ ਹਰ ਤਿੰਨ ਦੇ ਵਿੱਚੋਂ ਇੱਕ ਬੰਦੇ ਨੂੰ ਇਹ ਪ੍ਰੋਬਲਮ ਹੈ ਇਹ ਇੱਕ ਅੱਜ ਦੇ ਟਾਈਮ 'ਚ ਜੇ ਕਿਹਾ ਜਾਵੇ ਕਿ ਇੱਕ ਆਪਣੇ ਦੇਸ਼ ਲਈ ਇੱਕ ਰਾਸ਼ਟਰੀ ਆਪਦਾ ਬਣ ਗਿਆ, ਆਪਣੇ ਦੇਸ਼ ਲਈ ਨਹੀਂ, ਵੈਸਟਰਨ ਕਲਚਰ ਤਾਂ, ਵੈਸਟਰਨ ਕੰਟਰੀਜ਼ ਤਾਂ ਆਪਣੇ ਨਾਲੋਂ ਵੀ ਜ਼ਿਆਦਾ ਹੈ, ਕਿਉਂਕਿ ਉਹਨਾਂ ਦਾ ਖਾਣ ਪਾਣ ਬਹੁਤ ਗੰਦਾ ਹੈ।
ਕਬਜ਼ ਦੀ।
ਉਹ ਸਾਰਾ ਹੀ ਪੈਕਟ ਫੂਡ, ਡੱਬਾ ਬੰਦ ਫੂਡ ਹੀ ਖਾਂਦੇ ਨੇ ਸਾਰਾ, ਉਹਦੇ ਨਾਲ ਹੋਰ ਜ਼ਿਆਦਾ ਪ੍ਰੋਬਲਮ ਹੈ।
ਕਾਰਨ ਕੀ ਹੈ ਵੀ ਇਹਦਾ ਜ਼ਿਆਦਾ ਹੋਣ ਦਾ? ਇਹੀ ਹੈ
ਕਾਰਨ ਜਿਹੜਾ ਅੱਜ ਦੇ ਦੌਰ ਦੇ ਵਿੱਚ ਆਪਾਂ ਦੇਖ ਲਈਏ ਕਿ ਖਾਣ ਪਾਣ ਆਪਣਾ ਸਾਰਾ ਹੀ ਹਿੱਲ ਗਿਆ। ਉਹਦੇ ਵਿੱਚ ਆਪਾਂ ਬਿਨਾਂ ਫਾਈਬਰ ਤੋਂ ਫੂਡ ਖਾ ਰਹੇ ਹਾਂ, ਜਿਸ ਤਰ੍ਹਾਂ ਪੀਜ਼ਾ ਹੋ ਗਿਆ, ਬਰਗਰ ਹੈ, ਮੈਗੀ ਹੈ, ਬੱਚੇ ਸਾਰੇ ਇਹੀ ਖਾ ਰਹੇ ਨੇ, ਪਾਸਤਾ ਹੋ ਗਿਆ। ਜਿੰਨੇ ਇਹ ਫੂਡ ਨੇ ਜਿਨ੍ਹਾਂ 'ਚ ਮੈਦਾ ਜ਼ਿਆਦਾ ਹੈ, ਫਾਈਬਰ ਨਾਮ ਦੀ ਚੀਜ਼ ਨਹੀਂ ਹੈ, ਉਹਨਾਂ ਲਈ ਕਬਜ਼ ਹੈ। ਫਿਰ ਪਾਣੀ ਬਹੁਤ ਘੱਟ ਪੀਂਦੇ ਨੇ ਲੋਕ, ਇਹ ਵੀ ਇੱਕ ਕਬਜ਼ ਦਾ ਬੜਾ ਕਾਰਨ ਹੈ। ਇਹ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ ਵੀ ਕਬਜ਼ ਦੇ ਹੋਰ ਕੀ ਕਾਰਨ ਨੇ, ਜਿਹੜੇ ਲੋਕ ਇੰਡੀਅਨ ਟਾਇਲਟ ਸ਼ੀਟ ਵਰਤਦੇ ਨੇ, ਉਹਨਾਂ ਦੇ ਵਿੱਚ ਜਿਹੜੀ ਇਹ ਕਬਜ਼ ਦੀ ਸਮੱਸਿਆ ਘੱਟ ਹੁੰਦੀ ਹੈ, ਜਿਹੜੇ ਵੈਸਟਰਨ ਟਾਇਲਟ ਸ਼ੀਟ ਵਰਤਦੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ।
ਇਹ ਵੀ ਕਾਰਨ ਹੈ ਕੋਈ?
ਇਹ ਵੀ ਬੜਾ ਕਾਰਨ ਹੈ, ਕਿਉਂਕਿ ਜਦੋਂ ਆਪਾਂ ਵੈਸਟਰਨ ਟਾਇਲਟ ਸ਼ੀਟ ਤੇ ਬੈਠਦੇ ਹਾਂ, ਜਿਸ ਤਰ੍ਹਾਂ ਆਪਾਂ ਕੁਰਸੀ ਤੇ ਬੈਠ ਕੇ ਬਿਲਕੁਲ ਸੇਮ ਐਜ਼ it is ਉਸ ਤਰ੍ਹਾਂ ਬੈਠ ਕੇ, ਉਹਦੇ ਵਿੱਚ ਕੋਈ ਐਬਡੋਮਨ ਦੇ ਵਿੱਚ ਪ੍ਰੈਸ਼ਰ ਨਹੀਂ ਇੰਡਿਊਸ ਹੁੰਦਾ, ਠੀਕ ਹੈ। ਉਹਦੇ ਵਿੱਚ ਇਨਕੰਪਲੀਟ ਇਵੈਕੂਏਸ਼ਨ ਹੁੰਦੀ ਹੈ, ਮਤਲਬ ਪੇਟ ਜੇ ਆਪਾਂ ਕਹੀਏ ਪੂਰੇ ਤੌਰ ਤੇ ਸਾਫ਼ ਨਹੀਂ ਹੁੰਦਾ, ਕਿਉਂਕਿ ਆਪਣੀ ਜਿਹੜੀ ਥਾਈਜ਼ ਦੇ ਮਸਲ ਨੇ, ਜਦੋਂ ਆਪਾਂ ਸਕੁਐਟਿੰਗ ਪੋਜੀਸ਼ਨ 'ਚ ਇੰਡੀਅਨ ਟਾਇਲਟ ਸ਼ੀਟ ਤੇ ਬੈਠਦੇ ਹਾਂ ਤਾਂ ਜਾ ਕੇ ਐਬਡੋਮਨ ਨੂੰ ਟੱਚ ਕਰਦੇ ਨੇ। ਉਹਦੇ ਨਾਲ ਕੀ ਹੈ ਕਿ ਟੱਚ ਹੋਣ ਨਾਲ ਇਹ ਹੁੰਦਾ ਹੈ ਕਿ ਤੁਹਾਨੂੰ ਪੋਟੀ ਹੈ ਜਿਹੜਾ ਉਹ ਜ਼ੋਰ ਬਣਦਾ, ਇੱਕ ਪ੍ਰੋਪਰ ਤਰੀਕੇ ਨਾਲ ਤੁਸੀਂ ਫਰੈਸ਼ ਹੋ ਜਾਂਦੇ ਹੋ। ਇਹ ਵੀ ਇੱਕ ਬੜਾ ਕਾਰਨ ਹੈ, ਠੀਕ ਹੈ।
ਤੇ ਆਪਾਂ ਇਹਦਾ ਇਲਾਜ ਕੁਛ ਦੱਸਾਂਗੇ ਅੱਜ ਵੀ ਕਿਵੇਂ ਹੋ ਸਕਦਾ?
ਇਹਦਾ ਇਲਾਜ, ਕਬਜ਼ ਜੇ ਅਗਰ ਕਿਸੇ ਬੰਦੇ ਨੂੰ ਲਗਾਤਾਰ ਰਹਿ ਰਹੀ ਹੈ ਤਾਂ ਉਹਦੀਆਂ ਕੰਪਲਿਕੇਸ਼ਨ ਕੀ ਹੋ ਜਾਂਦੀਆਂ ਨੇ। ਕਬਜ਼ ਚਲੋ ਆਪਣੇ ਆਪ 'ਚ ਤਾਂ ਇੱਕ ਆਪਾਂ ਨਾਰਮਲ ਮੰਨ ਲੈਂਦੇ ਕਿ ਉਹਨੂੰ ਪੋਟੀ ਜਿਹੜੀ ਹੈ ਕਬਜ਼ ਨਾਲ ਆਉਂਦੀ ਹੈ, ਪਰ ਇਹ ਆਪਣੇ ਆਪ 'ਚ ਨਾ ਕੁਝ ਪ੍ਰੋਬਲਮਾਂ ਕਰ ਦਿੰਦਾ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਇਹਦੇ ਵਿੱਚ ਬਵਾਸੀਰ ਆਮ ਹੋ ਜਾਂਦੀ ਹੈ, ਜਨਮ ਦਿੰਦਾ।
ਯਾਨੀ ਕਿ ਹੋਰ ਬਿਮਾਰੀਆਂ ਨੂੰ ਦਸਤਕ
ਹਾਂ ਜੀ। ਇੱਕ ਭਗੰਦਰ, ਜਿਹਨੂੰ ਆਪਾਂ ਫਿਸਟੂਲਾ ਇਨ ਐਨੋ ਕਹਿੰਦੇ ਆ, ਉਹ ਵੀ ਹੋ ਜਾਂਦਾ ਹੈ। ਤੇ ਪੈਲਵਿਕ ਫਲੋਰ ਦੇ ਜਿਹੜੇ ਮਸਲ ਨੇ ਉਹਨਾਂ ਨੂੰ ਡੈਮੇਜ ਕਰਦਾ ਹੈ, ਠੀਕ ਹੈ ਜੀ। ਫਿਰ ਇਸ ਤੋਂ ਇਲਾਵਾ ਬਿਆਈ ਫਟ ਜਾਂਦੀ ਹੈ, ਜਿਹਨੂੰ ਆਪਾਂ ਐਨਲ ਫਿਸ਼ਰ ਕਹਿੰਦੇ ਆ, ਉਹ ਵੀ ਚੀਜ਼ ਹੋ ਜਾਂਦੀ ਹੈ। ਅਗਰ ਲਗਾਤਾਰ ਕਬਜ਼ ਰਹਿੰਦੀ ਹੈ ਤਾਂ ਇੱਕ ਪ੍ਰੋਬਲਮ ਹੁੰਦੀ ਹੈ ਕਿ ਆਪਣੇ ਜਿਹੜੇ ਲੀਵਰ ਡਿਸਆਰਡਰ ਵੀ ਹੋਣ ਲੱਗ ਜਾਂਦੇ ਨੇ, ਕਿਉਂਕਿ ਪੇਟ ਸਾਫ਼ ਹੀ ਨਹੀਂ ਹੋਣਾ, ਗੈਸਾਂ 'ਚ ਬਣ ਬਣ ਕੇ ਉੱਪਰ ਚੜ੍ਹੀ ਜਾਂਦੀਆਂ ਨੇ, ਉਹ ਦਿੱਕਤ ਕਰਦੀਆਂ ਨੇ।
ਠੀਕ ਹੈ ਜੀ।
ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹਦਾ ਬਿਨਾਂ ਦਵਾਈ ਤੋਂ ਕੀ ਕੀ ਹੱਲ ਹੈ, ਕਈ ਲੋਕ ਪਾਣੀ ਇੰਨਾ ਘੱਟ ਪੀਂਦੇ ਨੇ। ਪਹਿਲਾਂ ਤਾਂ ਉਹਦੀ ਹਿਸਟਰੀ ਲਓ ਪੇਸ਼ੈਂਟ ਦੀ ਕਿ ਉਹ ਪਾਣੀ ਕਿੰਨਾ ਲੈ ਰਿਹਾ, ਦਿਨ ਦੇ ਵਿੱਚ 8-10 ਗਲਾਸ ਲੈ ਰਿਹਾ, ਠੀਕ ਹੈ ਨਾ। ਅਗਰ ਨਹੀਂ ਲੈ ਰਿਹਾ, ਉਹਨੂੰ ਕਹੋ ਕਿ ਪਾਣੀ ਦੀ ਇਨਟੇਕ ਨੂੰ ਵਧਾਵੇ।
ਫਿਰ ਕਈ ਲੋਕ ਇਸ ਤਰ੍ਹਾਂ ਦੇ ਨੇ ਵੀ ਫਰੂਟ ਸਲਾਦ ਬਿਲਕੁਲ ਹੀ ਨਹੀਂ ਲੈਂਦੇ। ਇਹਦੇ ਵਿੱਚ ਸੋਲੇਬਲ ਫਾਈਬਰ ਹੁੰਦਾ, ਇੱਕ ਵਾਈਪਰ ਦਾ ਕੰਮ ਕਰਦਾ ਅੰਦਰੋਂ, ਠੀਕ ਹੈ ਨਾ, ਅੰਦਰੋਂ ਆਪਣੀ ਇੰਟੈਸਟਾਈਨ ਨੂੰ ਸਾਫ਼ ਕਰਨ ਦਾ ਕੰਮ ਕਰਦਾ।
ਠੀਕ ਹੈ। ਠੀਕ ਹੈ
ਜਦੋਂ ਆਪਾਂ ਪਾਣੀ ਦੀ ਸਲਾਦ ਦੀ ਇਨਟੇਕ ਜਾਂ ਫਰੂਟ ਦੀ ਇਨਟੇਕ ਵਧਾਉਂਦੇ ਹਾਂ, ਉਹਦੇ ਨਾਲ ਵੀ ਤੁਹਾਨੂੰ ਫਾਈਬਰ ਜਾਣ ਲੱਗ ਜਾਂਦਾ ਅਤੇ ਪੋਟੀ ਹੈ ਜਿਹੜੀ ਉਹ ਨੋਰਮਲ ਆਉਣ ਲੱਗ ਜਾਂਦੀ ਹੈ।
ਜੀ।
ਫਿਰ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਨੇ ਵੀ ਅੱਜ ਦੇ ਦੌਰ 'ਚ ਹਰ ਬੰਦਾ ਕਾਹਲੀ ਦੇ ਵਿੱਚ ਹੈ, ਠੀਕ ਹੈ ਨਾ, ਹਰ ਬੰਦਾ ਫੋਨ ਦੇਖਦਾ ਹੋਇਆ, ਹਾਂਜੀ ਮੈਂ ਆਇਆ, ਮੈਂ ਆਹ ਕਰ ਰਿਹਾ, ਫੋਨ ਰੋਟੀ ਖਾਂਦਾ ਖਾਂਦਾ ਵੀ ਮਤਲਬ ਫੋਨ 'ਤੇ ਗੱਲ ਕਰੀ ਜਾਂਦਾ, ਠੀਕ ਹੈ ਨਾ, ਜਾਂ ਕੁਛ ਦੇਖ ਕੇ ਆਪਾਂ ਜਿਸ ਤਰ੍ਹਾਂ ਸਾਹਮਣੇ ਫੋਨ ਪਿਆ, ਨਾਲੇ ਉਹ ਦੇਖੀ ਜਾਂਦੇ, ਨਾਲੇ ਆਪਾਂ ਰੋਟੀ ਖਾਈ ਜਾਂਦੇ ਹਾਂ।
ਹੂੰ ਹੂੰ
ਜਾਣੇ ਅਣਜਾਣੇ ਦੇ ਵਿੱਚ ਕੀ ਹੈ ਕਿ ਆਪਾਂ ਰੋਟੀ ਜਲਦੀ ਜਲਦੀ ਖਾ ਲੈਂਦੇ ਹਾਂ, ਠੀਕ ਹੈ।
ਹੂੰ
ਉਹਦੇ ਨਾਲ ਕੀ ਹੈ ਕਿ ਜਿਹੜੀ ਆਪਣੀ ਮੂੰਹ ਦੀ ਲਾਰ ਹੁੰਦੀ ਹੈ, ਸਲਾਈਵਾ, ਇਹਦੇ ਵਿੱਚ ਵੀ ਐਂਜ਼ਾਈਮ ਨੇ, ਆਪਣਾ ਅੱਧਾ ਖਾਣਾ ਮੂੰਹ 'ਚ ਹੀ ਪਚ ਜਾਂਦਾ ਜੇ ਦੇਖਿਆ ਜਾਵੇ, ਠੀਕ ਹੈ ਨਾ।
ਠੀਕ ਹੈ। ਠੀਕ ਹੈ ਜੀ।
ਜੇ ਅਗਰ ਆਪਾਂ ਉਹਨੂੰ ਚੱਬ ਕੇ ਚਿੱਥ ਕੇ ਚੰਗੀ ਤਰ੍ਹਾਂ ਖਾਂਦੇ ਹਾਂ ਤਾਂ ਜਿਹੜਾ ਪੇਟ ਵਾਲਾ ਕੰਮ ਹੈ ਉਹ ਆਪਣੇ ਦੰਦ ਕਰ ਲੈਂਦੇ ਨੇ, ਆਪਣੀ ਓਰਲ ਕੈਵਿਟੀ ਆ ਉਹੀ ਕਰ ਲੈਂਦੀ ਹੈ ਕੰਮ, ਪਹਿਲਾਂ ਹੀ ਹੋ ਜਾਂਦਾ।
ਹੂੰ ਉਹ ਪਹਿਲੇ ਹੋ ਜਾਂਦਾ। ਹੂੰ
ਉਹ ਜਿਸ ਤਰ੍ਹਾਂ ਪੇਟ 'ਚ ਜਾਊਗਾ, ਅੱਧ ਪਚਿਆ ਖਾਣਾ ਜਾਊਗਾ, ਉਹਦੇ ਨਾਲ ਆਪਣਾ ਖਾਣਾ ਜਿਹੜਾ ਅੱਗੇ ਜਿਸ ਤਰ੍ਹਾਂ ਵੀ ਇੰਟੈਸਟਾਈਨ ਦੇ ਵਿੱਚ, ਡਿਊਡੀਨਮ ਦੇ ਵਿੱਚ ਜਾ ਕੇ ਉਹ ਠੀਕ ਤਰੀਕੇ ਨਾਲ ਅਬਜ਼ੌਰਬ ਹੋਊਗਾ, ਪਚੂਗਾ।
ਹੂੰ
ਜਦੋਂ ਆਪਾਂ ਤੇਜ਼ ਖਾਣਾ ਖਾਂਦੇ ਹਾਂ, ਜਲਦਬਾਜ਼ੀ 'ਚ ਖਾਂਦੇ ਹਾਂ, ਗੱਲਾਂ ਕਰਦੇ ਹੋਏ ਖਾਣਾ ਖਾਂਦੇ ਹਾਂ ਜਾਂ ਫੋਨ ਦੇਖਦੇ ਹੋਏ ਖਾਣਾ ਖਾਂਦੇ ਹਾਂ, ਆਪਾਂ ਬੇਧਿਆਨੇ ਹੋ ਜਾਂਦੇ ਹਾਂ, ਆਪਾਂ ਜਲਦੀ ਜਲਦੀ ਖਾਂਦੇ ਹਾਂ, ਤੇਜ਼ ਖਾਂਦੇ ਹਾਂ, ਠੀਕ ਹੈ ਨਾ।
ਹੂੰ ਠੀਕ ਹੈ।
ਉਹਦੇ ਨਾਲ ਕੀ ਹੈ ਕਿ ਜਿਹੜਾ ਮੂੰਹ ਦਾ ਸਲਾਈਵਾ ਹੈ ਉਹ ਖਾਣੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਅਪ ਨਹੀਂ ਹੁੰਦਾ, ਠੀਕ ਹੈ ਨਾ, ਉਹ ਜਾ ਕੇ ਪੇਟ ਲਈ ਸਮੱਸਿਆ ਬਣ ਜਾਂਦਾ।
ਹੂੰ
ਉਹ ਖਾਣਾ ਫਿਰ ਜਾ ਕੇ ਪਚਦਾ ਨਹੀਂ, ਸੜਦਾ, ਜਿੱਥੋਂ ਤੇਜ਼ਾਬ ਪੈਦਾ ਹੁੰਦਾ, ਠੀਕ ਹੈ। ਕਈ ਲੋਕ ਤੁਸੀਂ ਦੇਖਿਆ ਹੋਊਗਾ ਮੇਰੇ ਤੇਜ਼ਾਬ ਬਣਦਾ, ਤੇਜ਼ਾਬ ਬਣਨਾ ਵੀ ਇੱਕ ਖਾਣੇ ਨੂੰ ਠੀਕ ਤਰੀਕੇ ਨਾਲ ਨਾ ਖਾਣਾ, ਉਹ ਵੀ ਬੜਾ ਕਾਰਨ ਹੈ ਤੇਜ਼ਾਬ ਲਈ, ਠੀਕ ਹੈ ਨਾ।
ਹੂੰ ਠੀਕ ਹੈ।
ਫਿਰ ਕਈ ਲੋਕ ਇਸ ਤਰ੍ਹਾਂ ਦੇ ਨੇ, ਆਪਣੇ ਦੇ ਵਿੱਚੋਂ ਆਪਾਂ 1, 1.5, 2 ਗਲਾਸ ਐਵਰੇਜ ਆਪਾਂ ਜਦੋਂ ਆਪਾਂ ਖਾਣਾ ਖਾਂਦੇ ਹਾਂ, ਉਹਦੇ ਵਿੱਚ ਆਪਾਂ ਪਾਣੀ ਦੇ ਪੀ ਜਾਂਦੇ ਹਾਂ।
ਹੂੰ
ਉਹ ਪਾਣੀ ਜਿਹੜਾ ਹੈ ਉਹ ਨਾ ਤਾਂ ਆਪਾਂ ਨੇ ਖਾਣੇ ਦੇ ਵਿੱਚ ਪੀਣਾ, ਅਸਲ ਸਾਇੰਸ ਤਾਂ ਇਹੀ ਕਹਿੰਦੀ ਹੈ ਵੀ ਖਾਣੇ ਦੇ ਵਿੱਚ ਪਾਣੀ ਨਾ ਪੀਓ, ਨਾ ਖਾਣੇ ਦੇ ਉੱਪਰ ਦੀ ਪੀਓ, ਪਾਣੀ ਪੀਣਾ ਘੰਟਾ ਡੇਢ ਘੰਟਾ ਬਾਅਦ, ਠੀਕ ਹੈ।
ਹੂੰ ਠੀਕ ਹੈ।
ਜਦੋਂ ਵੀ ਪਾਣੀ ਪੀਣਾ ਬੈਠ ਕੇ ਪੀਣਾ, ਨੋਰਮਲ ਪਾਣੀ ਪੀਣਾ। ਨੋਰਮਲ ਮਤਲਬ ਜਾਂ ਤਾਂ ਘੜੇ ਦਾ ਜਾਂ ਫਿਲਟਰ ਦਾ ਜਿਹੜਾ ਨੋਰਮਲ ਪਾਣੀ ਹੈ, ਨੋਰਮਲ ਟੈਂਪਰੇਚਰ ਵਾਲਾ, ਜਿਹੜਾ ਬਹੁਤ ਠੰਡਾ ਪਾਣੀ ਹੈ ਉਹ ਵੀ ਨੁਕਸਾਨ ਕਰਦਾ, ਠੀਕ ਹੈ ਨਾ।
ਠੀਕ ਹੈ ਜੀ।
ਪਾਣੀ ਜਿਹੜਾ ਪੀਣਾ ਬੈਠ ਕੇ ਪੀਣਾ ਹਮੇਸ਼ਾ, ਖਾਣੇ ਤੋਂ ਬਾਅਦ ਲਓ ਪਾਣੀ, ਜਾਂ ਖਾਣਾ ਖਾਣ ਤੋਂ ਪਹਿਲਾਂ ਲੈ ਲਓ, 10 ਮਿੰਟ 15-20 ਮਿੰਟ ਪਹਿਲਾਂ ਲੈ ਲਓ, ਠੀਕ ਹੈ ਨਾ।
ਹੂੰ
ਖਾਣਾ ਖਾਣ ਤੋਂ ਘੰਟਾ ਡੇਢ ਘੰਟਾ ਬਾਅਦ ਲੈਣਾ ਪਾਣੀ, ਵਿੱਚ ਨਹੀਂ ਲੈਣਾ ਤੁਸੀਂ ਪਾਣੀ।
ਠੀਕ ਹੈ ਜੀ।
ਇੱਕ ਖਾਣੇ ਨੂੰ ਉਹੀ ਆ ਗਿਆ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਚੱਬ ਕੇ ਚਿੱਥ ਕੇ ਖਾਣਾ।
ਹੂੰ
ਦੂਸਰਾ, ਜੇ ਅਗਰ ਕਰ ਸਕਦੇ ਹੋ ਤਾਂ ਨੀਚੇ ਬੈਠ ਕੇ ਖਾਣਾ ਖਾਣਾ, ਠੀਕ ਹੈ ਨਾ। ਨੀਚੇ ਬੈਠ ਕੇ ਜਦੋਂ ਆਪਾਂ ਖਾਣਾ ਖਾਂਦੇ ਹਾਂ ਤਾਂ ਉਹਦੇ ਨਾਲ ਜਿਹੜਾ ਆਪਣਾ ਪਾਚਨ ਤੰਤਰ ਹੈ ਉਹ ਉਹਦੀ ਐਕਟੀਵਿਟੀ ਵੱਧ ਜਾਂਦੀ ਹੈ, ਠੀਕ ਹੈ ਨਾ।
ਹੂੰ
ਨੀਚੇ ਬੈਠ ਕੇ ਖਾਣਾ ਖਾਓ, 70% ਬੰਦੇ ਇਹਦੇ ਨਾਲ ਠੀਕ ਹੋ ਜਾਣਗੇ, ਜਿਹੜੀਆਂ ਚੀਜ਼ਾਂ ਨੂੰ ਅਪਣਾ ਲੈਣਗੇ ਉਹਦੇ ਨਾਲ ਠੀਕ ਹੋ ਜਾਣਾ 70%।
ਹੂੰ
ਫਿਰ ਕਈ ਬੰਦੇ ਜਿਨ੍ਹਾਂ ਦੇ ਕੰਪਲੀਕੇਟਿਡ ਡਾਇਗਨੋਸਿਸ ਹੈ, ਕੰਪਲੀਕੇਟਿਡ, ਜਿਨ੍ਹਾਂ ਨੂੰ ਹੋਰ ਵੀ ਕਈ ਮੈਡੀਸਿਨ ਖਾ ਰਹੇ ਨੇ ਨਾਲ, ਜਾਂ ਉਹਨਾਂ ਨੂੰ ਕਬਜ਼ ਤੋਂ ਇਲਾਵਾ ਹੋਰ ਵੀ ਕਈ ਦਿੱਕਤਾਂ ਨੇ, ਠੀਕ ਹੈ ਨਾ, ਉਹ ਫਿਰ ਠੀਕ ਨਹੀਂ ਹੁੰਦੇ।
ਹੂੰ ਹੂੰ
ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਦੱਸੀਆਂ ਨੇ ਵਿਦਆਊਟ ਮੈਡੀਸਿਨ, ਉਹਦੇ ਨਾਲ ਠੀਕ ਨਹੀਂ ਹੁੰਦੇ।
ਜੀ।
ਫਿਰ ਜਿਸ ਤਰ੍ਹਾਂ ਸਾਡੇ ਆਯੁਰਵੇਦ ਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਕੀ ਕਰਦੇ ਹਾਂ, ਜਿਹੜੀ ਅਪਾਨ ਵਾਯੂ ਹੁੰਦੀ ਹੈ, ਇਸ ਤਰ੍ਹਾਂ ਦੀਆਂ ਮੈਡੀਸਿਨ ਦਿੰਦੇ ਹਾਂ। ਅਪਾਨ ਵਾਯੂ ਹੁੰਦੀ ਹੈ ਜਿਹੜੀ, ਉਹਦਾ ਅਨੁਲੋਮਨ ਕਰਦੀਆਂ, ਜਿਹੜਾ ਉਹਨੂੰ ਬਾਹਰ ਕੱਢਦੀਆਂ ਨੇ, ਇਸ ਤਰ੍ਹਾਂ ਦੀ ਮੈਡੀਸਿਨ ਦਿੰਦੇ ਹਾਂ।
ਹੂੰ
ਡਾਇਗਨੋਸਿਸ ਕਰਦੇ ਹਾਂ ਕਿ ਪੇਸ਼ੈਂਟ ਨੂੰ ਦਿੱਕਤ ਕੀ ਹੈ, ਵੀ ਕਿਉਂ ਕਬਜ਼ ਹੋਈ ਹੈ, ਠੀਕ ਹੈ ਨਾ।
ਹੂੰ
ਕਈਆਂ ਦੇ ਆਂਦਰਾਂ ਦੇ ਵਿੱਚ ਖੁਸ਼ਕੀ ਇੰਨੀ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ, ਉਹਦੇ ਕਰਕੇ ਵੀ ਕਬਜ਼ ਹੋ ਜਾਂਦੀ ਹੈ। ਫਿਰ ਇੱਕ ਮਾਤਰਾ ਬਸਤੀ ਹੁੰਦੀ ਹੈ, ਉਹ ਦਿੰਦੇ ਹਾਂ ਅਸੀਂ, ਠੀਕ ਹੈ ਨਾ। ਉਹਦੇ ਮਤਲਬ ਆਂਦਰਾਂ ਨੂੰ ਅਸੀਂ ਸਨਿਗਧ ਕਰ ਦਿੰਦੇ ਹਾਂ, ਠੀਕ ਹੈ ਨਾ, ਉਹਦੇ ਨਾਲ ਵੀ ਪੋਟੀ ਠੀਕ ਹੋਣ ਲੱਗ ਜਾਂਦੀ ਹੈ।
ਜੀ।
ਜਨਰਲੀ ਦੇਖਿਆ ਜਾਵੇ ਆਯੁਰਵੇਦ ਦੇ ਵਿੱਚ ਇਸਬਗੋਲ ਦਾ ਬਰਾਦਾ ਹੋ ਗਿਆ, ਹੈੜਾਂ ਹੋ ਗਈਆਂ ਜਾਂ ਗੁਲਾਕੰਦ ਹੋ ਗਈ, ਤ੍ਰਿਫਲਾ ਦੇ ਚੂਰਨ ਹੋ ਗਈ, ਇਹ ਆਮ ਤੌਰ 'ਤੇ ਚੀਜ਼ਾਂ ਮਸ਼ਹੂਰ ਨੇ, ਸਾਰਿਆਂ ਨੂੰ ਪਤਾ ਹੈ, ਹਰ ਬੰਦੇ ਨੂੰ ਘਰ 'ਚ ਪਤਾ ਵੀ ਇਹ ਚੀਜ਼ਾਂ ਕਬਜ਼ ਨੂੰ ਠੀਕ ਕਰਦੀਆਂ ਨੇ।
ਹੂੰ
ਪਰ ਇਹ ਜਿਹੜੀਆਂ ਵੀ ਮੈਡੀਸਿਨ ਦੇ ਮੈਂ ਤਿੰਨ ਚਾਰ ਦੇ ਨਾਮ ਲਿਆ, ਹਰ ਬੰਦੇ ਲਈ ਲਾਹੇਵੰਦ ਨਹੀਂ ਹੈ, ਕਿਉਂਕਿ ਜਿਹੜਾ ਆਯੁਰਵੈਦਿਕ ਮੈਡੀਸਿਨ ਹੈ ਉਹ ਤੁਹਾਡੀ ਪ੍ਰਕਿਰਤੀ, ਤੁਹਾਡੀ ਨਬਜ਼ ਦੇ ਹਿਸਾਬ ਨਾਲ, ਤੁਹਾਡੀ ਪ੍ਰਕਿਰਤੀ ਵਾਤ, ਪਿੱਤ, ਕਫ, ਉਸ ਹਿਸਾਬ ਨਾਲ ਮੈਡੀਸਿਨ ਦਾ ਆਪਾਂ ਨੇ ਮਤਲਬ ਸਿਲੈਕਸ਼ਨ ਕਰਨੀ ਹੁੰਦੀ ਹੈ ਵੀ ਇਹਨੂੰ ਕਿਹੜੀ ਦੇਣੀ ਹੈ ਕਿਹੜੇ ਪੇਸ਼ੈਂਟ ਨੂੰ।
ਹੂੰ
ਹਰ ਪੇਸ਼ੈਂਟ ਨੂੰ ਹਰ ਮੈਡੀਸਿਨ, ਜਿਸ ਤਰ੍ਹਾਂ ਐਲੋਪੈਥੀ ਦੇ ਵਿੱਚ ਹੈ ਵੀ ਬੁਖਾਰ ਹੋਇਆ ਸਾਰਿਆਂ ਨੂੰ ਪੈਰਾਸੀਟਾਮੋਲ ਦੇ ਦਿਓ, ਠੀਕ ਹੈ।
ਹੂੰ ਹੂੰ
ਆਯੁਰਵੇਦਾ ਇਸ ਤਰ੍ਹਾਂ ਨਹੀਂ ਹੈ, ਆਯੁਰਵੇਦਾ ਬੜਾ ਸਪੈਸੀਫਿਕ ਹੈ ਵੀ ਬੰਦੇ ਦੀ ਪ੍ਰਕਿਰਤੀ ਕੀ ਹੈ, ਉਹਦੀ ਸਰੀਰ ਦੀ ਪ੍ਰਵਿਰਤੀ ਕੀ ਹੈ, ਉਸ ਹਿਸਾਬ ਨਾਲ ਹੀ ਮੈਡੀਸਿਨ ਅਸੀਂ ਦੇਣੀ ਹੁੰਦੀ ਹੈ, ਠੀਕ ਹੈ ਨਾ।
ਠੀਕ ਹੈ ਜੀ।
ਜਿਸ ਤਰ੍ਹਾਂ ਮੈਂ ਇੱਕ ਬੜਾ ਜਨਰਲਾਈਜ਼ ਜਿਹਾ ਫਾਰਮੂਲਾ ਰੱਖਿਆ, ਅਗਰ ਕਿਸੇ ਨੂੰ ਕਬਜ਼ ਹੈ, ਠੀਕ ਹੈ, ਅਗਰ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਵੀ ਨਹੀਂ ਕਬਜ਼ ਠੀਕ ਹੋ ਰਹੀ, ਮੈਂ ਇੱਕ ਜਨਰਲਾਈਜ਼ ਜਿਹਾ ਫਾਰਮੂਲਾ ਰੱਖਿਆ, ਜਿਸ ਤਰ੍ਹਾਂ ਅਮਲਤਾਸ ਹੈ, ਅਰਸ਼ਫਲ ਵੀ ਕਹਿੰਦੇ ਇਹਨੂੰ ਆਪਾਂ, ਅਮਲਤਾਸ ਹੈ ਇਹ, ਠੀਕ ਹੈ ਜੀ।
ਹੂੰ ਅਮਲਤਾਸ ਜਿਹੜਾ ਆਪਣੇ ਰੁੱਖ ਹੈ ਜੀ। ਹੂੰ ਹੂੰ
ਹਾਂਜੀ ਹਾਂ, ਇਹਦੀਆਂ ਫਲੀਆਂ ਨੇ ਇਹ, ਠੀਕ ਹੈ। ਇਹ ਆ ਗਿਆ ਇਸਬਗੋਲ ਦਾ ਬਰਾਦਾ ਹੋ ਗਿਆ ਆਪਣਾ, ਠੀਕ ਹੈ।
ਠੀਕ ਹੈ ਜੀ।
ਇਹ ਆ ਗਿਆ ਸਨਾਏ ਪੱਤੇ, ਸੈਨਾ ਪੱਤੇ ਵੀ ਕਹਿੰਦੇ ਨੇ, ਸਨਾਏ ਪੱਤਾ ਵੀ ਕਹਿੰਦੇ ਨੇ ਇਹਨੂੰ, ਠੀਕ ਹੈ ਜੀ।
ਠੀਕ ਹੈ ਜੀ। ਮਿਲ ਜਾਂਦੀਆਂ ਨੇ ਇਹ ਚੀਜ਼ਾਂ?
ਇਹ ਮਿਲ ਜਾਂਦੀਆਂ ਨੇ ਆਮ ਪੰਸਾਰੀ ਤੋਂ ਤੁਹਾਨੂੰ ਮਿਲ ਜਾਣਗੀਆਂ।
ਹੂੰ
ਇਹ ਹੈੜਾਂ, ਸੁੱਕੀਆਂ ਹੈੜਾਂ, ਮੁਰੱਬਾ ਵੀ ਆਉਂਦਾ ਇਹਦਾ।
ਹਰੜ
ਹਾਂ, ਇਹਦਾ ਆਪਾਂ ਨੇ ਪਾਊਡਰ ਬਣਾਉਣਾ।
ਜੀ।
ਇਹਦੇ ਵਿੱਚ ਲੈਣਾ ਕਿੰਨਾ ਕਿੰਨਾ ਹੈ, ਜਿਸ ਤਰ੍ਹਾਂ ਆਪਾਂ ਨੇ ਇਸਬਗੋਲ ਸਭ ਤੋਂ ਜ਼ਿਆਦਾ ਲੈਣਾ, 60 ਗ੍ਰਾਮ ਆਪਾਂ ਨੇ ਇਸਬਗੋਲ ਲੈ ਲੈਣਾ, ਠੀਕ ਹੈ ਜੀ।
ਹੂੰ ਠੀਕ ਹੈ ਜੀ।
15 ਗ੍ਰਾਮ ਆਪਾਂ ਨੇ ਲੈ ਲਈਆਂ ਹੈੜਾਂ, ਠੀਕ ਹੈ, ਕਿੰਨਾ ਹੋ ਗਿਆ 75।
ਹੂੰ ਹੂੰ
15 ਗ੍ਰਾਮ ਆਪਾਂ ਨੇ ਲੈ ਲੈਣਾ ਸਨਾਏ ਪੱਤਾ, ਠੀਕ ਹੈ, ਕਿੰਨਾ ਹੋ ਗਿਆ 90।
ਜੀ।
10 ਗ੍ਰਾਮ ਆਪਾਂ ਨੇ ਲੈ ਲੈਣਾ ਅਮਲਤਾਸ, ਠੀਕ ਹੈ।
ਠੀਕ ਹੈ ਜੀ।
ਇਹ ਚਾਰਾਂ ਨੂੰ 100 ਗ੍ਰਾਮ ਬਣ ਗਿਆ।
ਜੀ।
ਇਹਦਾ ਪਾਊਡਰ ਬਣਾ ਕੇ ਰੱਖ ਲਓ। ਇੱਕ ਚਮਚਾ ਰਾਤ ਨੂੰ ਪੈਣ ਲੱਗੇ ਜਾਂ ਤਾਂ ਕੋਸੇ ਦੁੱਧ ਦੇ ਨਾਲ, ਜਾਂ ਫਿਰ ਜੇ ਦੁੱਧ ਨਹੀਂ ਪੀਣਾ ਤਾਂ ਕੋਸੇ ਪਾਣੀ ਦੇ ਨਾਲ ਲੈ ਸਕਦੇ ਹੋ।
ਹੂੰ ਹੂੰ
ਇਹ ਤਾਂ ਇੱਕ ਜਨਰਲਾਈਜ਼ ਫਾਰਮੂਲਾ ਸੀਗਾ, ਇੱਕ ਅਸੀਂ ਪਬਲਿਕ ਨੂੰ ਦੇ ਦਿੰਦੇ ਹਾਂ, ਕਿਉਂਕਿ ਕਈ ਲੋਕ ਤਾਂ ਵੀਡੀਓ ਦੇਖ ਕੇ ਵਿਚਾਰੇ ਠੀਕ, ਬਾਅਦ 'ਚੋਂ ਸਾਨੂੰ ਫੋਨ ਆਉਂਦਾ ਵੀ ਅਸੀਂ ਠੀਕ ਹੋ ਗਏ ਜੀ, thank ਯੂ, ਠੀਕ ਹੈ ਨਾ।
ਹੂੰ
ਮਤਲਬ ਇਸ ਤਰ੍ਹਾਂ ਦੀ ਚੀਜ਼ ਆਪਾਂ ਨੇ ਰੱਖੀ ਵੀ 70।
ਜੇ ਇਹਦੇ ਨਾਲ ਨਹੀਂ ਠੀਕ ਹੁੰਦਾ
ਜੇ ਇਹਦੇ ਨਾਲ ਨਹੀਂ ਠੀਕ ਹੁੰਦਾ ਤਾਂ ਸਾਡਾ ਸੈਂਟਰ ਹੈ AMAYAH natural cure centre, Nabha road, Idgah colony, Qila Rehmatgarh, Malerkotla, ਠੀਕ ਹੈ।
ਜੀ।
ਤੁਸੀਂ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੁੰਦੇ ਆ, ਤੁਸੀਂ ਕਿਸੇ ਵੀ ਟਾਈਮ ਆ ਕੇ ਮਿਲ ਸਕਦੇ ਹੋ, ਠੀਕ।
ਅੱਜ ਕੱਲ੍ਹ ਹਰੇਕ ਆ ਜਿਹੜਾ ਉਹ ਅੰਗਰੇਜ਼ੀ ਦਵਾਈ ਤੇ ਲੱਗਿਆ ਹੋਇਆ, ਇਸ ਦਵਾਈ ਦੇ ਉੱਪਰ ਤੁਸੀਂ ਉਹਨੂੰ ਲੈ ਆਉਂਗੇ ਜਾਂ ਨਹੀਂ?
ਇਹਦੇ ਨਾਲ ਇਲਾਜ ਹੋ ਜਾਊਗਾ ਜਾਂ ਨਹੀਂ?
ਨੈਚੁਰਲੀ ਇਹ ਦੇਖੋ, ਨਹੀਂ, ਜਿਸ ਤਰ੍ਹਾਂ ਸਾਡੇ ਕੋਲ BP ਵਾਲੇ ਆਉਂਦੇ ਨੇ, ਸ਼ੂਗਰ ਵਾਲੇ ਆਉਂਦੇ ਨੇ, ਗਠੀਏ ਵਾਲੇ ਆਉਂਦੇ ਨੇ, ਠੀਕ ਹੈ, ਜਾਂ ਜਿਨ੍ਹਾਂ ਨੂੰ ਅਧਰੰਗ ਹੋਇਆ ਉਹ ਆਉਂਦੇ ਨੇ, ਹਾਰਟ ਦੀ ਪ੍ਰੋਬਲਮ ਵਾਲੇ ਆਉਂਦੇ ਨੇ, ਜਾਂ ਜਿਨ੍ਹਾਂ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੈ ਉਹ ਆਉਂਦੇ ਨੇ, ਜਾਂ ਲੀਵਰ ਦਾ ਕੋਈ ਵੀ ਡਿਸਆਰਡਰ ਹੈ, ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ।
ਉਹ ਗੱਲ ਹਾਂ।
ਜਿਹੜੇ ਕਿ ਉੱਧਰ ਆਪਾਂ ਐਲੋਪੈਥੀ ਸਿਸਟਮ 'ਚ ਕੀ ਦੇਖਦੇ ਹਾਂ ਕਿ ਜਿਸ ਤਰ੍ਹਾਂ ਸ਼ੂਗਰ ਵਾਲਾ ਪੇਸ਼ੈਂਟ ਹੈ, ਉਹਨੂੰ ਸਵੇਰੇ ਨੂੰ ਵੀ ਲੈਣੀ ਪੈਂਦੀ, ਸ਼ਾਮ ਨੂੰ ਵੀ ਹੈ, ਕਈਆਂ ਨੂੰ ਇੱਕ ਟਾਈਮ ਲੈਣੀ ਪੈਂਦੀ ਹੈ, ਮਤਲਬ ਉਹਦੇ 'ਤੇ ਬੰਨੇ ਹੋਏ ਨੇ ਉਹ ਚੀਜ਼ਾਂ, ਠੀਕ ਹੈ ਨਾ।
ਹੂੰ, ਠੀਕ ਹੈ
ਉਹਨਾਂ ਦਾ ਅਸੀਂ ਕੀ ਕਰਦੇ ਹਾਂ, ਜਦੋਂ ਇਹ ਸਾਰੀਆਂ ਚੀਜ਼ਾਂ ਜਿਸ ਤਰ੍ਹਾਂ ਨੇ, ਇਹ ਲਾਈਫ ਸਟਾਈਲ ਡਿਸਆਰਡਰ ਨੇ, ਮਤਲਬ ਤੁਹਾਡਾ ਖਾਣ ਪਾਨ, ਤੁਹਾਡਾ ਰਹਿਣਾ ਸਹਿਣਾ, ਤੁਹਾਡਾ ਤੁਸੀਂ ਕਿੰਨੇ ਵਜੇ ਸੋ ਰਹੇ ਹੋ, ਸਵੇਰੇ ਕਿੰਨੇ ਵਜੇ ਉੱਠ ਰਹੇ ਹੋ, ਇਹ ਸਾਰੀਆਂ ਚੀਜ਼ਾਂ ਉਹਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ।
ਜੀ, ਠੀਕ ਹੈ ਜੀ,
ਅਸੀਂ ਪੇਸ਼ੈਂਟ ਦੀ ਪਹਿਲਾਂ ਹਿਸਟਰੀ ਲੈਂਦੇ ਹਾਂ, ਭਾਈ ਕਿੰਨੇ ਵਜੇ ਸੌਂਦਾ, ਕਿੰਨੇ ਵਜੇ ਉੱਠਦਾ, ਸਾਰਾ ਉਹਦਾ ਲਾਈਫ ਸਟਾਈਲ ਪਹਿਲਾਂ ਦੇਖਦੇ ਹਾਂ, ਗਲਤੀ ਕਿੱਥੇ ਕਰ ਰਿਹਾ, ਫਿਰ ਉਹਦਾ ਖਾਣ ਪਾਨ ਕੀ ਹੈ ਉਹ ਦੇਖਦੇ ਹਾਂ, ਠੀਕ ਹੈ ਨਾ।
ਠੀਕ ਹੈ ਜੀ,
ਉਹ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਉਹਦਾ ਲਾਈਫ ਸਟਾਈਲ ਠੀਕ ਕਰਦੇ ਹਾਂ, ਭਾਈ ਇੰਨੇ ਵਜੇ ਉੱਠ, ਇੰਨੇ ਵਜੇ ਰਾਤ ਨੂੰ ਰਾਤ ਵਾਲਾ ਖਾਣਾ ਜਲਦੀ ਖਾ। ਉਹ ਸਾਰੀਆਂ ਚੀਜ਼ਾਂ ਪਲੱਸ ਅਸੀਂ ਆਯੁਰਵੈਦਿਕ ਮੈਡੀਸਿਨ ਪਾ ਕੇ ਉਹ ਚੀਜ਼ਾਂ 100% ਛੁੱਟ ਜਾਂਦੀਆਂ ਨੇ। ਜਿਸ ਤਰ੍ਹਾਂ ਐਲੋਪੈਥਿਕ ਮੈਡੀਸਿਨ ਸ਼ੂਗਰ ਲਈ ਹੋ ਗਈ ਜਾਂ BP ਲਈ ਹੋ ਗਈ, ਗਠੀਏ ਲਈ ਹੋ ਗਈ, ਇਹ ਚੀਜ਼ਾਂ ਨਾਲ ਹੀ ਪੇਸ਼ੈਂਟ ਠੀਕ ਹੋ ਰਹੇ ਨੇ, ਬਹੁਤ ਆਸਾਨੀ ਨਾਲ ਠੀਕ ਹੋ ਰਹੇ ਨੇ ਪੇਸ਼ੈਂਟ।
ਠੀਕ ਹੈ, ਹੋ ਜਾਣ।
ਹਾਂਜੀ ਹਾਂ।
ਸੋ ਡਾਕਟਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦਿੱਤਾ। ਬਿਮਾਰੀ ਦੇ ਸੰਬੰਧ ਦੇ ਵਿੱਚ ਤੁਸੀਂ ਬਹੁਤ ਚੰਗੀ ਜਾਣਕਾਰੀ ਹੈ ਜਿਹੜੀ ਦਿੱਤੀ ਆ। ਸੋ ਜੇ ਮਰੀਜ਼ ਮਿਲਣਾ ਚਾਹੁੰਦੇ ਨੇ ਤਾਂ ਡਾਕਟਰ ਸਾਹਿਬ ਜੀ ਕਦੋਂ ਮਿਲ ਸਕਦੇ ਹੋ ਤੁਸੀਂ?
ਸਵੇਰੇ 10 ਤੋਂ ਲੈ ਕੇ 4 ਵਜੇ ਤੱਕ। ਵੈਸੇ ਤਾਂ ਦੁਪਹਿਰ ਤੋਂ ਬਾਅਦ ਹੀ ਆਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਸਵੇਰੇ ਕਈ ਵਾਰੀ ਮੈਂ ਨਹੀਂ ਹੁੰਦਾ।
ਜੀ।
ਸ਼ਾਮ ਨੂੰ ਮਤਲਬ 1 ਤੋਂ ਲੈ ਕੇ 4, 4:30 ਤੱਕ ਤੁਸੀਂ ਆ ਸਕਦੇ ਹੋ, ਕੋਈ ਵੀ ਕਿਸੇ ਵੀ ਟਾਈਮ ਕਰ ਸਕਦੇ ਨੇ।
ਫੋਨ ਕਦੋਂ ਕਰ ਸਕਦੇ ਆ ਜੀ ਫਿਰ?
ਫੋਨ ਤਾਂ ਜਿਹੜੀ ਮੇਰੀ ਬੈਕ ਐਂਡ ਟੀਮ ਹੈ ਉਹਨਾਂ ਕੋਲ ਹੀ ਹੁੰਦੇ ਨੇ, ਜੂਨੀਅਰ ਡਾਕਟਰ ਵੀ ਨੇ ਮੇਰੇ ਕੋਲ, ਉਹ ਦੇਖ ਲੈਂਦੇ ਨੇ ਜੇ ਮੈਂ ਨਾ ਵੀ ਹੋਵਾਂ ਇੱਥੇ।
ਜੀ,
ਠੀਕ ਹੈ, ਸਾਡੀ ਟੀਮ, ਫੋਨ ਤਾਂ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ।
ਕੋਈ ਦਿੱਕਤ ਨਹੀਂ।
ਹਾਂਜੀ ਹਾਂ, ਠੀਕ ਹੈ, thank you.
ਸੋ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ। ਸੋ ਦੋਸਤੋ, ਅੱਜ ਦੀ ਜਾਣਕਾਰੀ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਨੈਕਸਟ ਸਮੇਂ ਦੇ ਵਿੱਚ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਡਾਕਟਰ ਸਾਹਿਬ ਕੋਲ, ਕਿਉਂਕਿ ਬਹੁਤ ਸਾਰੀ ਨੌਲੇਜ ਹੈ ਜਿਹੜੀ ਸਿਹਤ ਦੇ ਸੰਬੰਧ ਦੇ ਵਿੱਚ ਹੈਗੀ। ਧੰਨਵਾਦ।